ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ? ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ। ਬਾਕੀ ਜਿੰਨੇ ਕੈਂਡੀਡੇਟ ਸੀ, ਉਹਨਾਂ ਨੂੰ ਵੀ ਇਹ ਜਿੰਨੀਆਂ ਛੂਟ ਅੰਮ੍ਰਿਤਪਾਲ ਨੂੰ ਮਿਲੀਆਂ ਸੀ, ਬਾਕੀਆਂ ਨੂੰ ਮਿਲੀਆਂ ਸੀ।
ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈਅ ਤੇ ਉਸ ਦੇ ਪਿੱਛੇ ਏਜੰਸੀਆਂ ਦਾ ਹੱਥ ਹੈ। ਇਹ ਇਲਜ਼ਾਮ ਲਗਾਉਂਦੇ ਹੋਏ ਵਿਰੋਧੀ ਉਮੀਦਵਾਰ vikramjit singh ਨੇ ਕਿਹਾ ਹੈ ਕਿ ਜਿੰਨੀ ਛੂਟ ਚੋਣਾਂ ਦੌਰਾਨ ਅੰਮ੍ਰਿਤਪਾਲ ਨੂੰ ਦਿੱਤੀ ਗਈ, ਉਸ ਤੋਂ ਸਾਫ਼ ਹੈ ਕਿ ਅੰਮ੍ਰਿਤਪਾਲ ਦੇ ਪਿੱਛੇ ਕੇਂਦਰ ਤੇ ਸੂਬਾ ਸਰਕਾਰ ਦਾ ਹੱਥ ਹੈ।
ਸਵਾਲ ਜਿਹੜੇ ਹੈਗੇ ਆ, ਬੜੇ ਲੰਬੇ ਟਾਈਮ ਤੋਂ ਪੁੱਛਦਾ ਆ ਰਿਹਾ ਕਿ ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ। ਇਸ ਚੋਣ ਦੇ ਦੌਰਾਨ ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ। ਔਰ ਉਸ ਜਦੋਂ ਇੱਕ ਸਰਕਾਰੀ ਆਫੀਸਰ ਕਿਸੇ ਦੇ ਚੋਣ ਪ੍ਰਚਾਰ ਦੇ ਵਿੱਚ ਜਾ ਕੇ ਐਕਟਿਵਲੀ ਕੰਮ ਕਰਦਾ ਹੈਗਾ, ਤਾਂ ਇਲੈਕਸ਼ਨ ਕਮਿਸ਼ਨ ਉਸ ਟਾਈਮ ਆਪਣੀਆਂ ਅੱਖਾਂ ਬੰਦ ਕਿਉਂ ਕਰ ਲੈਂਦਾ? ਕਿ ਬਾਕੀ ਜਿੰਨੇ ਕੈਂਡੀਡੇਟ ਸੀ, ਉਹਨਾਂ ਨੂੰ ਵੀ ਇਹ ਜਿੰਨੀਆਂ ਛੂਟ ਅੰਮ੍ਰਿਤਪਾਲ ਨੂੰ ਮਿਲੀਆਂ ਸੀ, ਬਾਕੀਆਂ ਨੂੰ ਮਿਲੀਆਂ ਸੀ। ਇਦਾਂ ਨਹੀਂ ਹੁੰਦਾ ਕਿ ਕੋਈ ਵੀ ਕਿਤੇ ਵੀ ਖਰਚਾ ਕਰੀ ਜਾਵੇ ਤਾਂ ਤੁਸੀਂ ਸਰਕਾਰ ਉਹਦੇ ਵੱਲ ਨੂੰ ਅੱਖਾਂ ਬੰਦ ਕਰਕੇ ਬੈਠੇ। ਜੋ ਕਾਨੂੰਨ ਸਾਰਿਆਂ ਵਾਸਤੇ ਆ, ਉਹ ਅੰਮ੍ਰਿਤਪਾਲ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੇ? ਪਟੀਸ਼ਨ ਸਾਡੀ ਐਕਸੈਪਟ ਹੋ ਗਈ ਹੈ, 6 ਤਰੀਕ ਨੂੰ ਸੁਣਵਾਈ ਹੈਗੀ ਆ। 6 ਤੋਂ ਬਾਅਦ ਮੇਰਾ ਪਟੀਸ਼ਨ ਦਾ ਮਕਸਦ ਜਿਹੜਾ ਮੇਨ ਆ ਨਾ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ ਤੇ ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ ਔਰ ਬਹੁਤ ਸਾਰੇ ਸਰਕਾਰੀ ਆਫੀਸਰ ਇਹਦੇ ਨਾਲ ਕੰਮ ਕਰਦੇ ਨੇ।
ਸਰਕਾਰੀ ਸ਼ੈ ਮਤਲਬ ਆਮ ਆਦਮੀ ਪਾਰਟੀ ਦਾ ਹੱਥ ਹੈ ਇਸ ਦੇ ਵਿੱਚ?
ਸੈਂਟਰ ਦੀ ਤੇ ਸਟੇਟ ਦੀ, ਮੈਂ ਆਮ ਆਦਮੀ ਜਾਂ ਭਾਜਪਾ ਨਹੀਂ ਕਹਿ ਰਿਹਾ, ਮੈਂ ਸੈਂਟਰ ਤੇ ਸਟੇਟ ਤੇ ਸੈਂਟਰ ਦੀਆਂ ਤੇ ਸਟੇਟ ਦੀਆਂ ਏਜੰਸੀਆਂ ਦੀ ਸ਼ੈ ਕਹਿ ਰਿਹਾ। ਠੀਕ ਹੈ ਜੀ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਉਹ ਜਿਹੜੀਆਂ ਏਜੰਸੀਆਂ ਨੇ ਉਹ ਉਹੀ ਰਹਿੰਦੀਆਂ ਨੇ। ਜਦੋਂ ਏਜੰਸੀਆਂ ਜਦੋਂ ਕੰਮ ਕਰਦੀਆਂ ਨੇ, ਜਦੋਂ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਲਤੀਆਂ ਨੇ, ਏਜੰਸੀਆਂ ਉੱਥੇ ਅੱਖਾਂ ਬੰਦ ਕਰ ਲੈਂਦੀਆਂ ਨੇ, ਦੂਜੇ ਵਾਰੀ ਨਹੀਂ ਹੁੰਦਾ। ਜਦੋਂ ਅੰਮ੍ਰਿਤਪਾਲ ਨੂੰ ਫੋਰਨ ਫੰਡਿੰਗਸ ਆਉਂਦੀਆਂ ਨੇ, ਏਜੰਸੀਆਂ ਉੱਥੇ ਆਪਣੀਆਂ ਅੱਖਾਂ ਬੰਦ ਕਰ ਲੈਂਦੀਆਂ ਨੇ।
ਕੀ ਪ੍ਰੂਫ ਹੈ ਤੁਹਾਡੇ?
ਸਾਰਾ ਕੁਝ ਹੈਗਾ ਜੀ ਹਾਈ ਕੋਰਟ ਦੇ ਵਿੱਚ ਸਾਰਾ ਕੁਝ। ਆਪਾਂ ਹੁਣ ਹਾਈ ਕੋਰਟ ਆ ਗਏ ਹਾਂ, ਇੱਥੇ ਵਰਬਲੀ ਨਹੀਂ ਹੋਣਾ, ਸਾਰਾ ਕੁਝ ਔਨ ਰਿਕਾਰਡ ਹੋਏਗਾ, ਸਬੂਤਾਂ ਦੇ ਆਧਾਰ ਤੇ ਗੱਲ ਹੋਏਗੀ। ਸਾਡਾ ਹਾਈ ਕੋਰਟ ਆਉਣ ਦਾ ਮਕਸਦ ਹੀ ਇਹ ਆ ਕਿ ਜਿਹੜਾ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ, ਹੁਣ ਇਹ ਔਨ ਰਿਕਾਰਡ ਗੱਲ ਚੱਲਣੀ ਆ ਤੇ ਔਨ ਰਿਕਾਰਡ ਸਾਰਾ ਕੁਝ ਸਾਬਤ ਹੋਏਗਾ।